ਤਰਨਤਾਰਨ ਪੁਲਿਸ ਵੱਲੋਂ ਇੱਕ ਵੱਡੀ ਕਾਮਯਾਬੀ ਹਾਸਲ ਕਰਦੇ ਇੱਕ ਜਾਸੂਸ ਨੂੰ ਕਾਬੂ ਕੀਤਾ ਗਿਆ ਹੈ ਤਰਨਤਾਰਨ ਦੇ ਐਸਐਸਪੀ ਅਭਿਮਨਿਉ ਰਾਣਾ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿ ਥਾਣਾ ਸਿਟੀ ਪੁਲਿਸ ਨੇ ਗੁਪਤ ਸੂchnਾ ਦੇ ਆਧਾਰ ਤੇ ਘਰ ਤੇ ਰੇਡ ਮਾਰ ਗਗਨਦੀਪ ਸਿੰਘ ਨਾਮਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ ਪੁਲਿਸ ਦੀ ਪੜਤਾਲ ਦੌਰਾਨ ਖੁਲਾਸਾ ਹੋਇਆ ਹੈ ਕਿ ਨੌਜਵਾਨ ਪਿਛਲੇ ਲੰਬੇ ਸਮੇਂ ਤੋਂ ਪਾਕਿਸਤਾਨ ਦੇ ਗਵਾਂਡੀ ਸੂਬੇ ਵਿੱਚ ਰਹਿ ਰਹੇ ਗੋਪਾਲ ਸਿੰਘ ਅਤੇ ਪਾਕਿਸਤਾਨੀ ਫੌਜੀ ਏਜੰਸੀਆਂ ਨਾਲ ਜੁੜ ਕੇ ਭਾਰਤ ਵਿਰੁੱਧ ਜਾਸੂਸੀ ਕਰ ਰਿਹਾ ਸੀ ਗਗਨਦੀਪ ਸਿੰਘ ਨੇ ਆਪਣੇ ਮੋਬਾਈਲ ਫੋਨ ਰਾਹੀਂ ਭਾਰਤ ਦੀ ਸੁਰੱਖਿਆ ਸੰਬੰਧੀ ਜਾਣਕਾਰੀਆਂ ਪਾਕਿਸਤਾਨ ਨੂੰ ਭੇਜੀਆਂ ਪੁਲਿਸ ਨੇ ਇਸ ਕੋਲੋਂ ਦੋ ਮੋਬਾਈਲ ਫੋਨ ਵੀ ਬਰਾਮਦ ਕੀਤੇ ਹਨ ਜਿਨ੍ਹਾਂ ਵਿੱਚ ਪਾਕਿਸਤਾਨ ਨਾਲ ਹੋਈ ਗੱਲਬਾਤ ਅਤੇ ਸੰਵੇਦਨਸ਼ੀਲ ਡਾਟਾ ਮਿਲਿਆ ਹੈ ਐਸਐਸਪੀ ਅਭਿਮਨਯੂ ਰਾਣਾ ਨੇ ਇਹ ਵੀ ਦੱਸਿਆ ਕਿ આરોપી ਨਸ਼ੇ ਦੀ ਲਤ ਵਿੱਚ ਡੁੱਬਿਆ ਹੋਇਆ ਸੀ ਜਿਸ ਨੂੰ ਹੋਰ ਏਜੰਸੀਆਂ ਨਾਲ ਮਿਲ ਕੇ ਜਾਂਚਿਆ ਜਾ ਰਿਹਾ ਹੈ ਤਰੰਤਰਨ ਪੁਲਿਸ ਵੱਲੋਂ ਚੁੱਕਿਆ ਇਹ ਕਦਮ ਰਾਸ਼ਟਰੀ ਸੁਰੱਖਿਆ ਲਈ ਇੱਕ ਵੱਡੀ ਪ੍ਰਾਪਤੀ ਮੰਨਿਆ ਜਾ ਰਿਹਾ ਹੈ ਕੱਲ ਕਾਊਂਟਰ ਇੰਟੈਲੀਜੈਂਸ ਪੰਜਾਬ ਉਹਨਾਂ ਵੱਲੋਂ ਸਾਡੇ ਨਾਲ ਇੱਕ ਇਨਫੋਰਮੇਸ਼ਨ ਸਾਂਝੀ ਕੀਤੀ ਗਈ ਸੀਗੀ ਉਸ ਤੇ ਐਕਟ ਕਰਦੇ ਹੋਏ ਆਪਣੇ ਵੱਲੋਂ ਟੀਮਾਂ ਬਣਾਈ ਗਈ ਜਿਹੜੀ ਜਿਹਦੇ ਕੀ ਐਸਪੀ ਸਿਟੀ ਰਿਪੁਤਪਨ ਸਿੰਘ ਸੰਧੂ ਤੇ ਡੀਐਸਪੀ ਇਨਵੈਸਟੀਗੇਸ਼ਨ ਗੁਰਿੰਦਰਪਾਲ ਨਾਗਰਾ ਇਹ ਟੀਮ ਨੂੰ ਲੀਡ ਕਰ ਰਹੀ ਸੀਗੇ ਆਪਰੇਸ਼ਨ ਨੂੰ ਸੁਪਰਵਾਈਜ਼ ਕਰ ਰਹੀ ਸੀਗੇ ਇਨਫੋਰਮੇਸ਼ਨ ਇਹ ਹੀ ਸੀਗੀ ਭਈ ਇੱਕ ਗਗਨਦੀਪ ਸਿੰਘ ਉਰਫ ਗਗਨ ਜਿਹੜਾ ਕੀ ਤਰਨਤਾਰਨ ਸਿਟੀ ਦਾ ਰਹਿਣ ਵਾਲਾ ਹੈ ਇਹ ਪਿਛਲੇ ਕਾਫੀ ਸਮੇਂ ਤੋਂ ਪਾਕਿਸਤਾਨ ਦੇ ਜਿਹੜੇ ਇੰਟੈਲੀਜੈਂਸ ਆਫੀਸਰ ਨੇ ਤੇ ਇੱਕ פרו ਖਾਲਿਸਤਾਨੀ ਐਲੀਮੈਂਟ ਹੈ ਪਾਕਿਸਤਾਨ ਦਾ ਹੀ ਗੋਪਾਲ ਸਿੰਘ ਚਾਵਲਾ ਉਹਦੇ ਨਾਲ WhatsApp ਰਾਹੀਂ ਗੱਲਾਂ ਵੀ ਕਰਦਾ ਹੈ ਤੇ ਸੈਂਸਿਟਿਵ ਇਨਫੋਰਮੇਸ਼ਨ ਜਿਹੜੀ ਹੈ ਭਾਰਤੀ ਸੈਨਾ ਦੀ ਭਾਰਤੀ ਭਾਰਤੀ ਪੋਸਟਾਂ ਦੀ ਉਹ ਉਹਨਾਂ ਨਾਲ ਸਾਂਝੀ ਕਰਦਾ ਹੈ ਜਿਹੜਾ ਕਿ ਪਿੱਛੇ ਪਾਕਿਸਤਾਨ ਨਾਲ ਜਦੋਂ ਯੁੱਧੇ ਹਾਲਾਤ ਬਣੇ ਸੀਗੇ ਆਪਰੇਸ਼ਨ ਸਿੰਦੂਰ ਜਿਹੜਾ ਭਾਰਤ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਸੀਗਾ ਉਸ ਦੌਰਾਨ ਵੀ ਇਹਦੇ ਵੱਲੋਂ ਕਾਫੀ ਜਿਹੜੀ ਕਿ ਸੈਂਸਿਟਿਵ ਇਨਫੋਰਮੇਸ਼ਨ PIOs ਪਾਕਿਸਤਾਨ ਇੰਟੈਲੀਜੈਂਸ ਆਫਸਰਸ ਨਾਲ ਜਿਹੜੀ ਕਿ ਸਾਂਝੀ ਕੀਤੀ ਗਈ ਜਦੋਂ ਇਹਨੂੰ ਕਾਬੂ ਕੀਤਾ ਗਿਆ ਤੇ ਇਹਦੇ ਕੋਲੋਂ ਦੋ ਮੋਬਾਈਲ ਜਿਹੜੇ ਨੇ ਉਹ ਬਰਾਮਦ ਹੋਏ ਆ ਉਹ ਮੋਬਾਈਲ ਦੇ ਵਿੱਚ ਤਕਰੀਬਨ 20 ਤੋਂ ਵੱਧ ਜਿਹੜੇ ਕਿ ਪਾਕਿਸਤਾਨ ਇੰਟੈਲੀਜੈਂਸ ਆਫਸਰਸ ਹੈ ਉਹਨਾਂ ਦੇ ਨੰਬਰ ਮਿਲੇ ਆ Gopal Singh Chawla ਜਿਹੜਾ ਕਿ ਪ੍ਰੋ ਖਾਲਿਸਤਾਨੀ ਐਲੀਮੈਂਟ ਹੈ ਉਹਦੇ ਨਾਲ ਇਹਦੀ ਚੈਟ ਮਿਲੀ ਹੈ ਤੇ ਕਾਫੀ ਜ਼ਿਆਦਾ ਕਹਿ ਲਈਏ ਕਿ ਸੈਨਾ ਦੀ ਗਤੀਵਿਧੀ ਸੈਨਾ ਦੀ ਪੋਸਟਾਂ ਦੀ ਉਹਨਾਂ ਦੀ ਇਨਫੋਰਮੇਸ਼ਨ ਜਿਹੜੀ ਇਹ ਲਗਾਤਾਰ ਹੀ ਜਿਹੜਾ ਸਾਂਝੀ ਕਰਦਾ ਰਿਹਾ ਹੈ ਤੇ ਇਸ ਤੋਂ ਇਲਾਵਾ ਇਹਨੂੰ ਵਕ ਵਕ ਮਾਰਦੇ ਆ ਮرائی کافی ਸਮੇਂ ਦੌਰਾਨ ਜਿਹੜੇ ਕਿ ਪੈਸੇ ਵੀ ਇਹਨੂੰ ਆਨੇ تصدیق ਹੋਈਆਂ ਤੇ ਇਹਦੀ ਅਰੈਸਟ પાਕੇ ਜਿਹੜਾ ਕਿ ਆਪਾਂ ਮੁਕਦਮਾ ਨੰਬਰ 137 ਆਫੀਸ਼ਲ ਸਿਗਰਟ ਐਕਟ ਦੇ ਤਹਿਤ ਥਾਣੇ ਸਿਟੀ ਦਰੰਦਾਂ ਅੰਦਰਜ ਕੀਤਾ ਹੈ ਤੇ ਇਹਦੀ ਜਿਹੜੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਇਹ ਦੱਸ ਦਿੱਤੀ ਕਿ ਪਿਛਲੇ 5 ਸਾਲ ਤੋਂ ਇਹ ਗੋਪਾਲ ਸਿੰਘ ਚਾਵਲਾ ਦੇ ਨਾਲ ਟੱਚ ਦੇ ਵਿੱਚ ਸੀਗਾ ਤੇ ਉਹਦੇ ਨਾਲ ਜਿਹੜੀ ਇਨਫੋਰਮੇਸ਼ਨ ਹੈ ਲਗਾਤਾਰ ਹੀ ਸਾਂਝਾ ਕਰ ਰਿਹਾ ਸੀ ਕਿ ਉਹਦੇ ਗੈਂਨ ਤੇ ਹੀ ਵਕ ਵਕ ਥਾਵਾਂ ਤੇ ਜਾ ਕੇ ਵਕ ਵਕ ਬੰਦੇ ਇਹ ਦੇਖਦੇ ਨੇ ਨੈਟਵਰਕ ਦੇ ਵਿੱਚ ਅੱਗੇ ਇਨਵੈਸਟਮੈਂਟ ਦਾ ਪਤਾ ਲੱਗੂਗਾ ਕਿ ਹੋਰ ਕਿਹੜੇ ਕਿਹੜੇ ਬੰਦੇ ਇਹਦੇ ਟੱਚ ਦੇ ਵਿੱਚ ਸੀਗੇ ਇਹ ਤੁਹਾਨੂੰ ਦੱਸ ਹੀ ਦਿੱਤਾ ਕਿ ਬਈ ਪੈਸੇ ਦੀ ਟ੍ਰਾਂਜੈਕਸ਼ਨਸ ਵੀ ਸਾਹਮਣੇ ਆਈ ਹੈ 20 ਤੋਂ ਵੱਧ ਜਿਹੜੇ ਦੀ ਆਈਐਸਆਈ ਦੇ ਬੰਦੇ ਨੇ ਪਾਕਿਸਤਾਨੀ ਕੋਪੀ ਏਜੰਸੀ ਦੇ ਬੰਦੇ ਇਹਦੇ ਨਾਲ ਟੱਚ ਦੇ ਵਿੱਚ ਸੀਗੇ ਤੇ ਇਹ ਆਪਣੇ ਆਪ ਜਿਹੜਾ ਕਿ ਨਸ਼ਾ ਕਰਨ ਦਾ ਆਦੀ ਵੀ ਸੀਗਾ ਤੇ ਪਾਕਿਸਤਾਨ ਦੇ ਨਾਲ ਇਹ ਫੇਸਬੁਕ ਰਾਹੀਂ ਤੇ ਵਟਸਐਪ ਰਾਹੀਂ ਜਿਹੜਾ ਕਿ ਗੱਲਾਂ ਕਰਦਾ ਪਿਆ ਸੀਗਾ ਇਹ ਦੇਖੋ ਇਹਦੇ ਖਾਤੇ ਜਿਹੜੇ ਖੰਗਾਲੇ ਜਾ ਰਹੇ ਆ ਇਹ ਫਿਲਹਾਲ ਮੁਦਲੇ ਤੌਰ ਤੇ ਜਿਹੜੇ ਕਿ ਗੂਗਲ ਪੇ ट्रांजੈਕਸ਼ਨਸ ਇੰਟਰਨੈਟ ट्रांजੈਕਸ਼ਨਸ ਭਾਰੋ ਵੀ ਪੈਸੇ ਆਣੇ ਇਹਦੇ ਖਾਤੇ ਵਿੱਚ تصਦੀਕ ਹੁੰਦੀਆਂ ਜਿਹੜਾ ਕਿ ਐਗਜ਼ੈਕਟ ਅਮਾਉਂਟ ਹੈ ਉਹ ਤਫਤੀਸ਼ ਹੋਰਨ ਕਲੀਅਰ ਹੋਊਗਾ ਕਿ ਇਹਨੂੰ ਹੁਣ ਤੱਕ ਕਿੰਨੇ ਪੈਸੇ ਜਿਹੜੇ ਕੀ ਬਰਾਮਦ ਆਏ ਆ ਇਹ ਦੇਖੋ 2020 ਤੋਂ ਗੋਪਾਲ ਸਿੰਘ ਚਾਵਲਾ ਦੇ ਨਾਲ ਸੰਪਰਕ ਦੇ ਵਿੱਚ ਸੀਗਾ ਇਨੀਸ਼ੀਅਲੀ ਫੇਸਬੁੱਕ ਰਾਈ ਉਹਨਾਂ ਦੇ ਟੱਚ ਦੇ ਵਿੱਚ ਆਇਆ ਮੁੜ ਕੇ ਵਟਸਐਪ ਤੇ ਇਹਦੀ ਗੱਲਾਂ ਬਾਤਾਂ ਹੋਣੀ ਸ਼ੁਰੂ ਹੋ ਗਈਆਂ ਫਿਰ ਵਕ ਵਕ ਜਿਹੜੇ ਪਾਕਿਸਤਾਨੀ ਇੰਟੈਲੀਜੈਂਸ ਅਫੀਸਰ ਸੀਗੇ ਉਹਨਾਂ ਨਾਲ ਇਹਦੀ ਗੱਲਬਾਤ ਸ਼ੁਰੂ ਹੋ ਗਈ ਹੁਣ ਤੱਕ ਜਿਹੜੇ 20 ਤੋਂ ਵੱਧ ਜਿਹੜੇ ਪਾਕਿਸਤਾਨੀ ਨੰਬਰਸ ਨੇ ਪਾਕਿਸਤਾਨੀ ਇੰਟੈਲੀਜੈਂਸ ਅਫੀਸਰ ਦੇ ਨੰਬਰਸ ਨੇ ਉਹ ਇਹਦੇ ਫੋਨ ਚ ਬਰਾਮਦ ਹੋਏ